ਸਾਨੂੰ ਬਹੁਤ ਖੁਸ਼ੀ ਹੈ ਜੀ, ਜਿਹੜਾ 4000 ਕਰੋੜ ਦਾ ਪ੍ਰੋਜੈਕਟ ਉਹ ਪੰਜਾਬ 'ਚ ਲੈ ਕੇ ਆ ਰਹੇ ਨੇ।
4000 ਕਰੋੜ ਦੇ 29 ਪ੍ਰੋਜੈਕਟ, ਇੱਕ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੇ ਅੰਦਰ ਇਸ ਤੋਂ ਪਹਿਲਾਂ ਵੀ ਨਿਤਿਨ ਗਡਕਰੀ ਜੀ ਆਏ ਸੀ, ਉਦੋਂ ਵੀ ਪੰਜਾਬ ਨੂੰ ਬਹੁਤ ਕੁਝ ਦੇ ਕੇ ਗਏ ਸੀਗੇ।
ਕੇਂਦਰ ਸਰਕਾਰ ਪਹਿਲਾਂ ਵੀ 2014 ਤੋਂ ਲੈ ਕੇ ਜੀ ਹੁਣ ਤੱਕ ਸਰਕਾਰ ਨੇ ਬਹੁਤ ਪ੍ਰੋਜੈਕਟ ਲੈ ਕੇ ਆਏ ਨੇ।
ਸੜਕਾਂ ਦੀ ਇਸ ਨਾਲ ਨੁਹਾਰ ਬਦਲੇਗੀ ਤੇ ਇਸ ਨਾਲ ਰੋਜ਼ਗਾਰ ਵੀ ਪ੍ਰਦਾਨ ਹੋਵੇਗਾ।
ਇਹ ਜਿਹੜੇ ਭਾਜਪਾ ਦੀ ਸਰਕਾਰ ਹੈ, ਇਹਨਾਂ ਦੇ ਮੰਤਰੀਆਂ ਤੇ ਕਦੇ ਵੀ ਕੋਈ ਇਸ ਤਰ੍ਹਾਂ ਦਾ ਐਲੀਗੇਸ਼ਨ ਨਹੀਂ ਲੱਗਿਆ। ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਵੇਲੇ ਤਾਂ ਬੜੇ ਵੱਡੇ ਵੱਡੇ ਐਲੀਗੇਸ਼ਨ ਲੱਗਦੇ ਰਹੇ ਨੇ।
ਸੋ ਕਿਤੇ ਨਾ ਕਿਤੇ ਪੰਜਾਬ ਨੂੰ ਸੜਕਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਅਸੀਂ ਜਦੋਂ ਵੀ ਜਾਂਦੇ ਹਾਂ ਥਾਂ ਥਾਂ ਤੇ ਖੱਡੇ ਸਾਨੂੰ ਦੇਖਣ ਨੂੰ ਮਿਲਦੇ ਨੇ, ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈਗੀ ਆ ਉਹ ਗਰਾਊਂਡ ਲੈਵਲ ਤੇ ਕੰਮ ਨਹੀਂ ਕਰ ਰਹੀ।
ਪੰਜਾਬ ਦੀਆਂ ਜਿਹੜੀਆਂ ਸੜਕਾਂ ਨੇ, ਪੰਜਾਬ ਦਾ ਐਡਾ ਵੱਡਾ ਫਲਾਹ ਹੋਊਗਾ ਤੇ ਉਹਦੇ ਨਾਲ ਪੰਜਾਬ ਨਹੀਂ ਸੋਹਣਾ ਹੋਣਾ।
ਸੋ ਜਿਹੜਾ ਨਿਤਿਨ ਗਡਕਰੀ ਦਾ ਜਿਹੜਾ ਇਹ ਤੋਹਫਾ ਹੈ, ਇਸ ਦਾ ਅਸੀਂ ਬਹੁਤ ਤਹਿ ਦਿਲੇ ਸ਼ੁਕਰਗੁਜ਼ਾਰ ਹਾਂ ਅਸੀਂ ਉਹਨਾਂ ਦੇ।